ਸਵਾਗਤ ਹੈ ਜੀ ਤੁਹਾਡਾ ਮੇਰੇ ਨਵੇਂ ਬਲੌਗ ਦੇ ਵਿੱਚ। ਅੱਜ ਤੁਹਾਨੂੰ ਦਿਖਾਵਾਂਗੇ ਸਾਡੇ ਪਿੰਡ ਦੇ ਬਾਬਾ ਬਲੀਆ ਵੈਲਫੇਅਰ ਕਲੱਬ ਨੇ ਬੂਟਿਆਂ ਦੀ ਸੇਵਾ ਕੀਤੀ ਸੀ। ਬਹੁਤ ਚਿਰ ਤੋਂ ਕਰਦੇ ਆ ਰਹੇ ਆ, ਉਹਨਾਂ ਤੋਂ ਬੂਟੇ ਲੈ ਕੇ ਲਾਏ ਸੀ ਮੈਂ, ਅੱਜ ਤੁਹਾਨੂੰ ਦਿਖਾਉਂਦੇ ਆ। ਲਓ ਜੀ, ਇਹ ਸਾਡੇ ਘਰ ਦੇ ਅੱਗੇ ਬਹੁਤ ਦਰਖਤ ਲੱਗੇ ਆ ਤੇ ਮੈਂ ਹੀ ਲਾਏ ਆ ਇਹ। ਇਹ ਬਰਕੈਨ ਹੈ, ਕਲੱਬ ਸਾਡੇ ਪਿੰਡ ਦੇ ਬਾਬਾ ਬਲੀਆ ਵੈਲਫੇਅਰ ਕਲੱਬ ਨੇ ਦਿੱਤੀ ਸੀ। ਜ਼ਿਆਦਾਤਰ ਬੂਟੇ ਉਹਨਾਂ ਨੇ ਦਿੱਤੇ ਆ, ਉਹਨਾਂ ਤੋਂ ਲਿਆ ਕੇ ਲਾਏ ਆ। ਬਹੁਤ ਵਧੀਆ ਨਸਲ ਹੈ ਇਹਨਾਂ ਦੀ। ਆਹ ਬਰਕੈਨ ਸੀਗੀ, ਇਹ ਲਾਈ ਆ। ਆਹ ਨਾਲ ਇੱਕ ਹੀ ਆਪਣੇ ਆਪ ਉੱਗ ਰਿਹਾ ਇੱਥੇ। ਮੇਰਾ ਪਹਿਲਾਂ ਕੁੱਤਾ ਦਾ ਮਰ ਗਿਆ ਸੀਗਾ, ਉਹ ਦੱਬਿਆ ਸੀਗਾ ਮੈਂ, ਨਾਲ ਉੱਗ ਰਿਹਾ ਜੀ ਅਤੇ ਮੈਂ ਇਹਨੂੰ ਵੱਢਿਆ ਨਹੀਂ, ਕੱਟਿਆ ਨਹੀਂ ਗਾ ਅਤੇ ਆਪਣੇ ਆਪ ਐਡੀ ਹੋ ਗਈ। ਆਹ ਥੱਲੇ ਘੋਰੇ ਹੈ, ਪਰਾਲੀ ਦੇ ਬਣਾਏ ਆ। ਸਿਆਲਾਂ ਦੇ ਵਿੱਚ ਇਹਨਾਂ ਨੂੰ ਸਾਫ਼ ਕਰ ਦਿਆਂਗੇ ਅਤੇ ਅਵਾਰਾ ਕੁੱਤੇ ਬੈਠ ਬਹਿੰਦੇ ਹੁੰਦੇ ਆ ਇਹਦੇ 'ਚ। ਆਹ ਟਾਹਲੀ ਹੈ, ਇਹ ਵੀ ਕਲੱਬ ਵਾਲਿਆਂ ਨੇ ਦਿੱਤੀ ਸੀਗੀ। ਆਹ ਅਨਾਰਾਂ ਦਾ ਬੂਟਾ, ਇਹ ਘਰੇ ਨਾ ਪੱਟਤਾ ਸੀਗਾ ਹਨੇਰੀ ਨੇ, ਮੈਂ ਬਾਹਰ ਲਾਤਾ ਅਤੇ ਬਾਹਰ ਚੱਲ ਪਿਆ। ਇਹ ਤੂਤ ਉੱਗ ਰਿਹਾ ਨਾਲ ਹੀ। ਆਹ ਨਿੰਮ ਹੈ, ਇਹ ਵੀ ਕਲੱਬ ਵਾਲਿਆਂ ਨੇ ਦਿੱਤਾ ਸੀ। ਇਹ ਤੂਤ ਹੈ, ਇਹ ਤੂਤ ਮੇਰੀ ਦਾਦੀ ਨੇ ਲਾਇਆ ਸੀ। ਨਾਲ ਪਪੂਲਰ ਹੈ ਇਹਦੇ ਨਾਲ, ਫਿਰ ਬਰਕੈਨ ਆ ਗਈ। ਆਪ ਇਹ ਪਿੱਪਲ ਹੈ, ਇਹ ਆਪਣੇ ਆਪ ਹੀ ਉੱਗ ਰਿਹਾ ਆ, ਛਾਂਗਿਆ ਨਹੀਂ ਤੇ ਐਡਾ ਹੋ ਗਿਆ।